ਮੈਂ ਇਹਨਾਂ ਦਾ ਉਹ ਧੰਨਵਾਦ ਕਰਦਾ ਜਿਹੜੇ ਮੇਰੇ ਲਵੇ ਸ਼ਬਦ ਨਹੀਂ ਹੈਗੇ ਵੀ ਮੈਂ ਇਹਨਾਂ ਦਾ ਕਿਵੇਂ ਧੰਨਵਾਦ ਕਰਾਂ। ਖੁਦ ਮੇਰੇ ਚਾਚਾ ਜੀ ਜਦੋਂ ਅੰਦਰ ਗਏ, ਉਹਨਾਂ ਦੇ ਸੇਕ ਲੱਗਿਆ। ਘਰ ਦੇ ਵੀ ਕੋਈ ਅੰਦਰ ਨਹੀਂ ਗਿਆ ਜਿਹੜੇ ਪ੍ਰੇਮੀ ਗਏ। ਆਪਦੇ ਘਰ ਵਾਸਤੇ ਅੰਦਰ ਜਾਣਾ ਬੜਾ ਔਖਾ ਹੁੰਦਾ ਹੈ, ਪਰ ਇਹ ਪ੍ਰੇਮੀਆਂ ਨੇ ਐਡਾ ਊਧਮ ਚੱਕਿਆ ਕਿ ਸਾਰੇ ਅੱਗ ਦੀ ਪਰਵਾਹ ਨਾ ਕਰਦੇ ਹੋਏ, ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਰੀ ਅੱਗ ਬੁਝਾਈ।
ਸਿੱਖ ਵੀਰ ਜਿਹੜੇ ਆਏ ਅਤੇ ਸਾਰਿਆਂ ਨੇ ਰਲ ਮਿਲ ਕਰਕੇ, ਖਾਸ ਕਰਕੇ ਵੱਡਾ ਯੋਗਦਾਨ ਇਹਨਾਂ ਡੇਰਾ ਪ੍ਰੇਮੀਆਂ ਦਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜੋ ਕਿ ਇੱਕ ਵੀਰ ਦੀ ਦੁਕਾਨ ਨੂੰ ਅੱਗ ਲੱਗੀ ਸੀ, ਜਿਸ ਦੀ ਇਹਨਾਂ ਨੇ ਸਾਂਭ ਸੰਭਾਲ ਮੌਕੇ ਤੇ ਕਰੀ, ਬਹੁਤ ਸਾਰਾ ਸਮਾਨ ਉਹਦਾ ਮੱਚਣ ਤੋਂ ਵੀ ਬਚਾ ਦਿੱਤਾ ਤੇ ਉਹਨਾਂ ਦੀ ਮਦਦ ਕੀਤੀ ਸਾਰੀ। ਹੁਣ ਜਿਹੜੀ ਅੱਗ ਸੀ ਉਸ ਦੇ ਉੱਤੇ ਕਾਬੂ ਪਾ ਕੇ ਬੁਝਾ ਕੇ ਇਹਨਾਂ ਨੇ ਇਹ ਸਾਰਾ ਕਾਰਜ ਕੀਤਾ ਹੈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ।
ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਪਾਤੜਾਂ ਹਲਕੇ ਤੋਂ ਆ ਰਹੀ ਹੈ, ਜਿੱਥੇ ਕਿ ਸਥਾਨਕ ਦੁਰਗਾ ਫਰਨੀਚਰ ਦੀ ਵਰਕਸ਼ਾਪ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਨਾਲ ਫਰਨੀਚਰ ਅਤੇ ਫਰਨੀਚਰ ਬਣਾਉਣ ਦਾ ਸਮਾਨ ਸੜ ਕੇ ਬੁਰੀ ਤਰ੍ਹਾਂ ਸਵਾਹ ਹੋ ਗਿਆ। ਅੱਗ ਲੱਗਣ ਦੀ ਸੂਚਨਾ ਮਿਲਦਿਆਂ ਹੀ ਸ਼ਾਹ ਸਤਨਾਮ ਜੀ Green-S welfare ਸੰਗਠਨ ਦੇ ਸੇਵਾਦਾਰ ਮੌਕੇ ਤੇ ਪਹੁੰਚੇ ਅਤੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਅੱਗ ਤੇ ਕਾਬੂ ਪਾ ਕੇ ਵੱਡਾ ਨੁਕਸਾਨ ਹੋਣ ਤੋਂ ਇਹਨਾਂ ਨੌਜਵਾਨਾਂ ਨੇ ਬਚਾਇਆ। ਦੁਕਾਨਦਾਰ ਨੇ ਦੱਸਿਆ ਕਿ ਉਸ ਦਾ 4-5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਪਰ ਡੇਰਾ ਸ਼ਰਧਾਲੂਆਂ ਦੀ ਦਲੇਰੀ ਦੀ ਬਦੌਲਤ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ। ਦੁਕਾਨ ਮਾਲਕ ਨੇ dera sacha sauda ਦੇ ਸ਼ਾਹ ਸਤਨਾਮ ਜੀ Green-S welfare ਫੋਰਸ ਸੰਗਠਨ ਦੇ ਸੇਵਾਦਾਰਾਂ ਦਾ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਸ਼ਾਹ ਸਤਨਾਮ ਜੀ Green-S welfare ਸੰਗਠਨ ਦੇ ਸੇਵਾਦਾਰ ਪ੍ਰੇਮ ਸਿੰਘ ਇੰਸਾ, ਅੰਮ੍ਰਿਤ, ਸਤੀਸ਼ ਕੁਮਾਰ, ਰਾਜੇਸ਼ ਗੱਗੀ ਇੰਸਾ, ਕ੍ਰਿਸ਼ਨ ਕਾਲਾ, ਵਿਨੋਦ ਕੁਮਾਰ ਇੰਸਾ, ਜਗਤਾਰ ਇੰਸਾ ਸਣੇ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਸੇਵਾਦਾਰ ਮੌਜੂਦ ਸਨ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭਿਆਨਕ ਅੱਗ ਲੱਗੀ ਸੀ ਦੁਕਾਨ ਦੇ ਵਿੱਚ, ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਸਥਾਨਕ ਲੋਕਾਂ ਨਾਲ ਵੀ ਇੱਥੇ ਗੱਲਬਾਤ ਕੀਤੀ ਗਈ, ਉਹ ਵੀ ਤੁਹਾਨੂੰ ਦੱਸਾਂਗੇ ਕਿ dera sacha sauda ਦੀ ਸੇਵਾ ਨੂੰ ਦੇਖ ਕੇ ਸਥਾਨਕ ਲੋਕਾਂ ਨੇ ਕੀ ਕੁਝ ਕਿਹਾ। ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ dera sacha sauda ਦੇ ਸ਼ਰਧਾਲੂ ਤੁਰੰਤ ਜਿਵੇਂ ਹੀ ਇਸ ਅਗਜਣੀ ਦੀ ਸੂਚਨਾ ਡੇਰਾ ਸ਼ਰਧਾਲੂਆਂ ਨੂੰ ਮਿਲੀ ਤਾਂ dera sacha sauda ਦੇ ਸ਼ਰਧਾਲੂ ਸ਼ਾਹ ਸਤਨਾਮ ਜੀ Green-S welfare ਸੰਗਠਨ, ਜੋ ਕਿ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ, ਆਪਦੀਆਂ ਵਰਦੀਆਂ ਪਾ ਕੇ ਤੁਰੰਤ ਆਪਦੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਸ ਅਗਜਣੀ ਨੂੰ ਬੁਝਾਉਣ ਦੇ ਲਈ ਜੁਟ ਗਏ। ਇਹ ਤਸਵੀਰਾਂ ਬਿਆਨ ਕਰ ਰਹੀਆਂ ਕਿ dera sacha sauda ਦੇ ਸ਼ਰਧਾਲੂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇੱਕ ਸੰਦੇਸ਼ਾ ਪਹੁੰਚਣਾ ਚਾਹੀਦਾ ਹੈ ਕਿ ਫਲਾਂ ਜਗ੍ਹਾ ਤੇ ਕੋਈ ਐਸੀ ਘਟਨਾ ਹੋ ਗਈ ਤਾਂ ਇਹ ਲੋਕ ਤੁਰੰਤ ਆਪਦੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਆਪਦੇ ਕੰਮ ਧੰਦੇ ਛੱਡ ਕੇ ਨਿਸਵਾਰਥ ਸੇਵਾ ਭਾਵਨਾ ਦੇ ਨਾਲ ਪੀੜਿਤ ਲੋਕਾਂ ਦੀ ਸਹਾਇਤਾ ਕਰਨ ਦੇ ਲਈ ਬਹੂਰਦੇ ਹਨ। ਤਾਂ ਇਹ ਤਸਵੀਰਾਂ ਵਾਕਈ ਬਿਆਨ ਕਰਦੀਆਂ, ਕਿਉਂਕਿ ਪਾਤੜਾਂ ਸ਼ਹਿਰ ਦੇ ਵਿੱਚ ਕਈ ਵਾਰ ਅੱਗ ਲੱਗੀ ਹੈ ਤਾਂ ਹਰ ਵਾਰ ਉੱਥੇ ਸ਼ਾਹ ਸਤਨਾਮ ਜੀ Green-S welfare ਸੰਗਠਨ ਦੇ ਸੇਵਾਦਾਰਾਂ ਨੂੰ ਬੁਲਾਇਆ ਜਾਂਦਾ ਹੈ। ਅੱਗ ਦੀਆਂ ਲਪਟਾਂ ਬਹੁਤ ਜ਼ਿਆਦਾ ਭਿਆਨਕ ਸੀ, ਲੇਕਿਨ dera sacha sauda ਦੇ ਸ਼ਰਧਾਲੂਆਂ ਦੀ ਵਜ੍ਹਾ ਨਾਲ ਇਹ ਹਾਦਸਾ ਬਹੁਤ ਵੱਡਾ ਵਾਪਰਨਾ ਸੀ, ਲੇਕਿਨ ਉਹਨਾਂ ਦੀ ਮਿਹਨਤ ਸਦਕਾ ਅੱਗ ਤੇ ਕਾਬੂ ਪਾ ਲਿਆ ਗਿਆ। ਫਿਲਹਾਲ ਉੱਥੋਂ ਦੇ ਸਥਾਨਕ ਲੋਕ ਆ, ਉਹਨਾਂ ਨੇ dera sacha sauda ਦੇ ਸ਼ਰਧਾਲੂਆਂ ਦੀ ਸੇਵਾ ਨੂੰ ਦੇਖ ਕੇ ਕੀ ਕਿਹਾ, ਤੁਸੀਂ ਜ਼ਰੂਰ ਸੁਣੋ।
ਵਿਖੇ ਆਇਆ ਹੋਇਆ ਜੀ, ਇੱਥੇ ਮੇਰੇ ਚਾਚਾ ਜੀ ਰਹਿੰਦੇ ਨੇ, ਉਹਨਾਂ ਦੀ ਇੱਕ ਅਣਸੁਖਾਵੀਂ ਘਟਨਾ ਹੋ ਗਈ, ਜੋ ਰੱਬ ਦੀ ਕਰੋਪੀ ਕਹਿਣੇ ਆ ਜਾਂ ਆਪਦੇ ਕਰਮਾਂ ਦਾ ਕੋਈ ਕਾਰਨ ਕਹਿਣੇ ਆ। ਪਰ ਜਦੋਂ ਮੈਂ ਉਰੇ ਆਇਆ ਤਾਂ ਮੈਂ ਦੇਖਿਆ ਮੇਰੇ ਸਤਪਾਲ ਫੂਫਾ ਜੀ ਦਾ ਉਰੇ ਬੜਾ ਲਿੰਕ ਹੈ ਤੇ ਜਿਹੜੇ ਪ੍ਰੇਮੀ ਵੀਰ ਜਿਹੜੇ ਉਰੇ ਲੱਗੇ ਹੋਏ ਨੇ, ਲੋਕ ਕਹਿੰਦੇ ਨੇ ਵੀ ਰੱਬ ਕਿੱਥੇ ਹੈ, ਰੱਬ ਕੀ ਨਹੀਂ ਦੇਖਿਆ, ਰੱਬ ਕਿਸੇ ਨੇ ਨਹੀਂ ਦੇਖਿਆ, ਪਰ ਜਿਹੜੀ ਪ੍ਰੇਮੀ ਵੀਰ ਇੰਨੀ ਸੇਵਾ ਕਰਦੇ ਨੇ, ਮੈਂ ਸਾਡੇ ਸ਼ਹਿਰ ਲਹਿਰੇ ਵੀ ਦੇਖਿਆ, ਮੈਂ ਹੋਰ ਸ਼ਹਿਰਾਂ 'ਚ ਵੀ ਦੇਖਿਆ, ਮੋਬਾਈਲ ਤੇ ਵੀ ਦੇਖਦੇ ਰਹਿੰਦੇ ਆ, ਜਿਹੜੇ ਪ੍ਰੇਮੀ ਵੀਰ ਇੰਨੀ ਮਦਦ ਕਰਦੇ ਨੇ, ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਵੀ ਇਹਨਾਂ ਦੀ ਸਿਹਤ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਰੱਖਿਓ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਅਣਸੁਖਾਵੀਆਂ ਘਟਨਾ ਹੁੰਦੀਆਂ ਨੇ ਇਹਨਾਂ ਨੂੰ ਕਾਬੂ ਪਾਇਆ ਜਾ ਸਕੇ। ਮੈਂ ਇਹਨਾਂ ਦਾ ਉਹ ਧੰਨਵਾਦ ਕਰਦਾ ਜਿਹੜੇ ਮੇਰੇ ਲਵੇ ਸ਼ਬਦ ਨਹੀਂ ਹੈਗੇ ਵੀ ਮੈਂ ਇਹਨਾਂ ਦਾ ਕਿਵੇਂ ਧੰਨਵਾਦ ਕਰਾਂ। ਖੁਦ ਮੇਰੇ ਚਾਚਾ ਜੀ ਜਦੋਂ ਅੰਦਰ ਗਏ ਉਹਨਾਂ ਦੇ ਸੇਕ ਲੱਗਿਆ, ਘਰ ਦੇ ਵੀ ਕੋਈ ਅੰਦਰ ਨਹੀਂ ਗਿਆ ਜਿਹੜਾ ਪ੍ਰੇਮੀ ਗਏ। ਆਪਦੇ ਘਰ ਵਾਸਤੇ ਅੰਦਰ ਜਾਣਾ ਬੜਾ ਔਖਾ ਹੁੰਦਾ ਹੈ, ਪਰ ਇਹ ਪ੍ਰੇਮੀਆਂ ਨੇ ਐਡਾ ਊਧਮ ਚੱਕਿਆ ਕਿ ਸਾਰੇ ਅੱਗ ਦੀ ਪਰਵਾਹ ਨਾ ਕਰਦੇ ਹੋਏ, ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਰੀ ਅੱਗ ਬੁਝਾਈ। ਚਾਹੇ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ, 10-20 ਲੱਖ ਦਾ ਨੁਕਸਾਨ ਹੋ ਗਿਆ, ਪਰ ਇਸ ਪ੍ਰੇਮੀਆਂ ਨੇ ਜਿਹੜਾ ਅੱਗ ਤੇ ਕਾਬੂ ਪਾਇਆ, ਮੈਂ ਪ੍ਰਮਾਤਮਾ ਅੱਗੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਤੇ ਪ੍ਰੇਮੀਆਂ ਦਾ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਸਾਡੀ ਬਹੁਤ ਮਦਦ ਕਰੀ। ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਭਿਆਨਕ ਅੱਗ ਲੱਗੀ ਹੈ ਜੀ। ਉਹ ਅੱਗ ਲੱਗਣ ਦਾ ਜੇ ਪਤਾ ਨਹੀਂ ਲੱਗਿਆ ਵੀ ਕੀ ਕਾਰਨ ਆ ਕੀ ਨਹੀਂ ਜੀ। ਸੋ ਅਸੀਂ ਤਕਰੀਬਨ ਸਾਰੇ ਜਣੇ ਰਲ ਮਿਲ ਕੇ ਅੱਗ ਬੁਝਾਈ ਆ, ਬਹੁਤ ਔਖੀ ਬੁਝਾਈ ਹੈ ਤੇ ਵਿੱਚ ਲੰਘਣ ਦਾ ਕੋਈ ਰਾਹ ਨਹੀਂ ਸੀ, ਨਾ ਅੱਗ ਬੁਝਾਉਣ ਦਾ ਕੋਈ ਸਿਸਟਮ ਪਤਾ ਲੱਗ ਰਿਹਾ ਸੀ ਵੀ ਕਿਵੇਂ ਅੱਗ ਬੁਝਾਈਏ। ਸੋ ਕਿਵੇਂ ਕੰਧਾਂ ਤੋੜੀਆਂ ਗਈਆਂ ਜਾਂ ਕਿਵੇਂ ਬੇਸਮੈਂਟ ਦੇ ਵਿੱਚ ਵੜ ਕੇ ਅੱਗ ਲੱਗਣ ਦਾ ਹਜੇ ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਜੀ ਕੀ ਕਾਰਨ। ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਜੀ ਤੇ ਪਹਿਲਾਂ ਵੀ ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਜੀ। ਪਹਿਲਾਂ ਪਿਛਲੇ ਵਾਰ ਇੱਥੇ ਆਪਣੇ ਜਾਖਲ ਰੋਡ ਤੇ ਬਹੁਤ ਵੱਡੇ ਗੋਦਾਮ ਨੂੰ ਜਿਹੜੀ ਅੱਗ ਲੱਗੀ ਸੀ, ਫਾਇਰ ਕਾਲ ਹੋਈ ਸੀ, ਉੱਥੇ ਵੀ ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਸੋ ਫਾਇਰ ਬ੍ਰਿਗੇਡ ਸਮੁੱਚੀ ਟੀਮ ਸਾਰੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਜੀ। ਉਹ ਅੱਗੇ ਵੀ ਸਾਡੇ ਨਾਲ ਰਲ ਕੇ ਰਹਿਣ ਜੀ ਤੇ ਸਾਡਾ ਸਾਰਾ ਸਾਥ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਾਤੜਾਂ ਸ਼ਹਿਰ ਦੇ ਵਿੱਚ ਬਿਲਕੁਲ ਭਗਤ ਸਿੰਘ ਚੌਂਕ ਦੇ ਨਾਲ ਹੀ ਸਿੰਗਲਾ ਜਨਰਲ ਸਟੋਰ ਨੂੰ ਅੱਗ ਲੱਗੀ ਸੀ, ਜੋ ਕਿ ਬੜੀ ਭਿਆਨਕ ਸੀ। ਪਹਿਲੀ ਮੰਜ਼ਿਲ ਤੋਂ ਦੂਜੀ ਤੇ ਸਾਰੇ ਅੱਗ ਫੈਲੀ ਹੋਈ ਸੀ, ਜਿਸ ਦੇ ਉੱਤੇ ਕਾਬੂ ਪਾਉਣਾ ਬੜਾ ਮੁਸ਼ਕਲ ਸੀ, ਜਿਸ ਨੂੰ ਡੇਰਾ ਪ੍ਰੇਮੀਆਂ ਨੇ, ਖਾਸ ਕਰਕੇ ਸਰਸਾ ਡੇਰਾ ਪ੍ਰੇਮੀ, ਜਿਨ੍ਹਾਂ ਨੇ ਕਿ ਪਹਿਲਾਂ ਵੀ ਦੋ ਵਾਰੀ ਇੱਥੇ ਅੱਗ ਬੁਝਾਈ ਹੈ, ਅੱਜ ਵੀ ਉਹ ਮੌਕੇ ਤੇ ਪਹੁੰਚ ਕੇ ਇਹ ਸਾਰੀ ਸੇਵਾ ਉਹਨਾਂ ਨੇ ਨਿਭਾਈ। ਨਾਲ ਹੋਰ ਸੱਜਣ ਮੇਰੇ ਵਰਗੇ ਗੁਰਸਿੱਖ ਵੀਰ ਜਿਹੜੇ ਆਏ ਅਤੇ ਸਾਰਿਆਂ ਨੇ ਰਲ ਮਿਲ ਕਰਕੇ ਖਾਸ ਕਰਕੇ ਵੱਡਾ ਯੋਗਦਾਨ ਇਹਨਾਂ ਡੇਰਾ ਪ੍ਰੇਮੀਆਂ ਦਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜੋ ਕਿ ਇੱਕ ਵੀਰ ਦੀ ਦੁਕਾਨ ਨੂੰ ਅੱਗ ਲੱਗੀ ਸੀ, ਜਿਸ ਦੀ ਇਹਨਾਂ ਨੇ ਸਾਂਭ ਸੰਭਾਲ ਮੌਕੇ ਤੇ ਕਰੀ, ਬਹੁਤ ਸਾਰਾ ਸਮਾਨ ਉਹਦਾ ਮੱਚਣ ਤੋਂ ਵੀ ਬਚਾ ਦਿੱਤਾ ਤੇ ਉਹਨਾਂ ਦੀ ਮਦਦ ਕੀਤੀ ਸਾਰੀ। ਹੁਣ ਜਿਹੜੀ ਅੱਗ ਸੀ ਉਸ ਦੇ ਉੱਤੇ ਕਾਬੂ ਪਾ ਕੇ ਬੁਝਾ ਕੇ ਇਹਨਾਂ ਨੇ ਇਹ ਸਾਰਾ ਕਾਰਜ ਕੀਤਾ ਹੈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਮਨੁੱਖਤਾ ਦੀ ਸੇਵਾ ਇਹੀ ਹੈ, ਧਰਮ ਇਹੋ ਸਿਖਾਉਂਦਾ ਹੈ ਕਿ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੇ ਨਾਲ ਖੜੀਏ।